ਸ਼ੇਅਰ ਵੀ ਕਰ ਦਿਓ। ਤੇ ਜੇ ਕੋਈ ਬੰਦਾ ਆਪਣੇ ਪੁੱਤ ਨੂੰ ਆਹ ਗੱਲਾਂ ਕਹਿਣ ਤੋਂ ਜੱਕਦਾ ਹੋਵੇ, ਹਾਂ, ਕਿਉਂਕਿ ਪੜਦਾ ਜਿਹਾ ਹੁੰਦਾ ਨਾ ਪਿਓ ਪੁੱਤ ਦਾ, ਤਾਂ ਆਹ ਗਾਣਾ ਸੁਣਾ ਦਿਓ, ਸ਼ੇਅਰ ਕਰਕੇ ਆਪਦੇ ਪੁੱਤ ਨੂੰ ਭੇਜ ਦਿਓ। ਕਰੀਏ ਬਾਬਾ ਸਾਂਝਾ ਜੀ। ਲੈ ਦੱਸ ਕੀ ਕਹਿਣਾ ਚਾਹੀਦਾ?
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੁ ਸੁਝਾਅ ਨੇ, ਲੈ ਜੀਂ ਬੰਨ੍ਹ ਕੇ ਤੂੰ ਪੱਲੇ।
ਓ ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਿਲ ਦੇ ਵੱਲੇ, ਸਾਡੇ ਚਾਰ ਕੁ ਸੁਝਾਅ ਨੇ, ਲੈ ਜਾਈਂ ਬੰਨ੍ਹ ਕੇ ਤੂੰ ਪੱਲੇ।
ਖੱਬੇ ਮੋੜ ਤੇ ਆ ਠੇਕਾ, ਖੱਬੇ ਮੋੜ ਤੇ ਆ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ 'ਚ ਹੀਰੋ, ਚੱਕ ਲਈਂ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ, ਫੇਰ ਲਈਂ ਨਾ ਤੂੰ ਕਾਹਲੀ।
ਹੋ ਦੇਖ ਫਿਲਮਾਂ 'ਚ ਹੀਰੋ, ਚੱਕ ਲਈਂ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ, ਫੇਰ ਲਈਂ ਨਾ ਤੂੰ ਕਾਹਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਐ ਥਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡੁਲਾਊ ਪੁੱਤ ਸਿਦਕੋਂ ਨਾ ਡੋਲੀਂ, ਰਾਂਝੇ ਮਿਰਜ਼ੇ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਹਾਂ, ਹੋ ਜਿਹਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ, ਉੱਤੋਂ ਹੁਸਨ ਦਾ ਬਾਪ ਏ ਨਾਜ਼ ਨਖਰਾ, ਹੋ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ। ਹੋ ਸ਼ੇਰ ਨਾਲੋਂ ਕਸੂਤੀ ਏ ਝਪਟ ਇਹਦੀ, ਇਹ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ। ਹੋ ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਹੋ ਤੈਨੂੰ ਹੁਸਨ ਡੁਲਾਊ ਪੁੱਤ ਸਿਦਕੋਂ ਨਾ ਡੋਲੀਂ, ਰਾਂਝੇ ਮਿਰਜ਼ੇ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਤੈਨੂੰ ਹੁਸਨ ਡੁਲਾਊ ਪੁੱਤ ਸਿਦਕੋਂ ਨਾ ਡੋਲੀਂ, ਹੋਏ ਰਾਂਝੇ ਮਿਰਜ਼ਿਆਂ ਦੇ ਵਾਂਗੂੰ ਬੂਹਾ ਦਿਲ ਦਾ ਨਾ ਖੋਲ੍ਹੀਂ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰ੍ਹਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ, ਓਨਾ ਮੰਗ ਲਈਂ ਤੂੰ ਪੈਸਾ, ਪੈਸੇ ਵਾਸਤੇ ਕਰੀਂ ਨਾ ਕੋਈ ਕੰਮ ਐਸਾ ਵੈਸਾ।
ਜਿੰਨੀ ਲੋੜ ਹੋਊ ਪੁੱਤਾ, ਓਨਾ ਭੇਜ ਦੂੰ ਮੈਂ ਪੈਸਾ, ਓਏ ਪੈਸੇ ਵਾਸਤੇ ਕਰੀਂ ਨਾ ਕੋਈ ਕੰਮ ਐਸਾ ਵੈਸਾ।
ਖੱਬੇ ਮੋੜ ਤੇ ਜੁਆਰੀ, ਖੱਬੇ ਮੋੜ ਤੇ ਜੁਆਰੀ, ਸੱਜੇ ਡਾਕੂਆਂ ਦਾ ਲਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈਂ, ਹੋ ਯਾਰ ਪੈਣਗੇ ਬਣਾਉਣੇ, ਪੁੱਤ ਸੋਚ ਕੇ ਬਣਾਈਂ।
ਹੋ ਜਿਹੜੀ ਜਗ੍ਹਾ ਤੇ ਬੰਦੇ ਦੀ ਕਦਰ ਹੈ ਨਾ, ਹਾਂ। ਹੋ ਉਸ ਜਗ੍ਹਾ ਇਨਸਾਨ ਦਾ ਜਾਵਣਾ ਕਿਆ। ਹਾਂ। ਹੋ ਜਿਹੜਾ ਨਮਕ ਖਾ ਕੇ ਹੋ ਬਾਪੂ ਦਗਾ ਕਰ ਜੇ, ਤੇ ਐਸੇ ਮਿੱਤਰ ਨੂੰ ਫੇਰ ਬੁਲਾਵਣਾ ਕਿਆ। ਹੋ ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਹੋ ਉਹਦਾ ਫਿੱਟੇ ਮੂੰਹ ਜੱਗ ਤੇ ਆਵਣਾ ਕਿਆ। ਹੋ ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ, ਤੇ ਗੁੱਸਾ ਦੱਸ ਗਦਾਰਾਂ ਨੂੰ ਆਵਣਾ ਕਿਆ।
ਹੋ ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈਂ, ਹੋ ਯਾਰ ਪੈਂਦੇ ਐ ਬਣਾਉਣੇ, ਪੁੱਤ ਸੋਚ ਕੇ ਬਣਾਈਂ।
ਹੋ ਤੈਨੂੰ ਆਖੇ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈਂ, ਹੋ ਯਾਰ ਪੈਂਦੇ ਐ ਬਣਾਉਣੇ, ਪੁੱਤ ਸੋਚ ਕੇ ਬਣਾਈਂ।
ਖੱਬੇ ਡੋਗਰ ਹੈ ਬੈਠਾ, ਹਾਂ। ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਦੋਵੇਂ ਮੋੜ ਹੀ ਮੁੜੀਂ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੋਵੇਂ ਮੋੜ ਹੀ ਮੁੜੀਂ ਨਾ
ਜੇ ਤੈਂ ਮੰਜ਼ਿਲ ਤੇ ਜਾਣਾ। ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਇਹ ਸਾਡੇ 15-20 ਦਿਨਾਂ ਬਾਅਦ, ਮਹੀਨੇ ਬਾਅਦ ਆ ਕੇ ਦੇਖ ਕੇ ਜਾਇਆ ਕਰੋ।
ਨਾ, ਧੰਨਵਾਦ, ਧੰਨਵਾਦ।
ਠੀਕ ਹੈ ਜੀ, ਇਹ ਤੁਸੀਂ ਇਹ ਪੇਜ ਤੇ ਜਾ ਕੇ ਚੈੱਕ ਕਰ ਲਿਓ, ਮੱਟ ਸ਼ੇਰੋਂ ਵਾਲੇ ਪੇਜ ਤੇ, ਕੁਲਦੀਪ ਚੱਠੇ ਵਾਲੇ ਤੇ, ਹਾਂ, ਹਰਪਾਲ ਸਿੰਘ ਸ਼ਮਲਾ, ਪਾਲੀਆ, ਢਿੱਲੋਂ ਬਠਿੰਡੇ ਵਾਲਾ, ਸਾਰੇ ਪੇਜਾਂ ਤੇ ਜਾ ਕੇ, ਮਨਦੀਪ ਢਿੱਲੋਂ ਹੋਰ ਪੇਜਾਂ ਜਾ ਕੇ ਇਹਨੂੰ ਵੱਧ ਤੋਂ ਵੱਧ ਪਿੰਡਾਂ ਤੱਕ, ਘਰਾਂ ਤੱਕ ਪਹੁੰਚਾਓ, ਤਾਂ ਜੋ ਨਵੀਂ ਪੀੜ੍ਹੀ ਹੈ ਕਿਸੇ ਚੰਗੇ ਰਾਹ ਤੁਰੇ।
ਹਰਪਾਲ ਸਿੰਘ ਸ਼ਮਲਾ। ਮੇਵਾ ਸਿੰਘ ਬਹੁਤ ਬਹੁਤ ਧੰਨਵਾਦ, ਜ਼ਿੰਦਗੀ ਜਿੰਦਾਬਾਦ।